ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਆਪਾਂ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਝੋਟੀ ਦਿਖਾਉਣੀ ਆ, ਗੱਭਣ ਤਿਆਰ ਆ ਤੇ ਆਪਾਂ ਪਹੁੰਚੇ ਆ ਵੀਰ ਰੋਬਟ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਇਧਰ ਹੋ ਜਾ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ ਭਾਜੀ।
ਵਧੀਆ ਚਾਹੀਦਾ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਰੋਬਰਟ ਜੋ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ 9781387936।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਉਧਰ ਵੀਡੀਓ ਪਾ ਕੇ ਗਿਆ ਕਿਵੇਂ ਦਾ ਰਿਹਾ ਸੀ?
ਹਾਂਜੀ ਹਾਂਜੀ, ਵਧੀਆ ਵਧੀਆ ਭਾਜੀ, ਬਿਲਕੁਲ ਵਧੀਆ, ਵੇਖ ਗਿਆ ਸਾਰਾ ਉਹਦੇ ਨਾਲ ਭਾਜੀ ਮਾਲ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਆਏ ਫੋਨ ਫਾਨ ਚੰਗੇ ਫਿਰ?
ਫੋਨ ਫਾਨ ਭਾਜੀ ਬੜੇ ਆਏ ਜੋ, ਵੀਰ ਭਰਾਵਾਂ ਨੇ ਬੜੇ ਫੋਨ ਲਾਏ ਜੀ।
ਠੀਕ ਠੀਕ ਹੈ, ਠੀਕ ਹੈ ਜੀ। ਤੇ ਭਈਆ ਝੋਟੀ ਬਾਰੇ ਦੱਸਿਓ ਹਾਂ, ਕਿੰਨਾ ਕੁ ਟਾਈਮ ਲਾਜੂ ਅਜੇ?
ਹਾਂਜੀ। ਇਹ ਝੋਟੀ ਇਹ ਦਿਨ ਨੇ 13 14 ਲੈ ਨਹੀਂ ਜੋ ਭਾਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਸੂਆ?
ਦੂਜਾ ਸੂਆ ਸੂਣਾ ਰਿਆ ਦਾ।
ਦੂਜਾ ਸੂਆ ਸੂਣਾ। ਤੇ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਦਈ ਜਾਊਗੀ ਜੋ 13 14 ਕਿਲੋ ਭਾਜੀ ਇਹ।
ਠੀਕ ਹੈ, ਠੀਕ ਹੈ ਜੀ। ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ।
ਹਾਂਜੀ ਹਾਂਜੀ।
ਲਓ ਜੀ, ਜੈਡ ਬਲੈਕ ਆ ਗਈ ਤੇ ਪਿੰਡੇ ਦੇ ਜਿਹੜੀਆਂ ਨਾੜਾਂ ਨੂੜਾਂ ਬਹੁਤ ਹੀ ਚੰਗੀਆਂ ਆ ਗਈਆਂ, ਪਤਲੇ ਚੰਮ ਵਾਲੀ ਆ।
ਵੇਖੋ ਜਾਵਾਂ।
ਤੇ 13-14 ਲੀਟਰ ਬਾਈ ਕਹਿੰਦਾ ਕਿ ਦੁੱਧ ਭਰਿਆ ਇਹਨੇ।
ਪੂਰੀ ਵੱਡੀ ਮੈਂ ਜੀ।
ਕਰੋ ਜੀ ਚੈੱਕ। ਬਾਕੀ ਪਿੱਠ ਪੁੜੇ ਦੀ ਵੀ ਚੌੜੀ ਆ ਤੇ ਕੱਦ ਵਜਨ ਦੀ ਵੀ ਚੰਗੀ ਆ ਗਈ। ਦਿਨ ਲੈ ਜੂਗੀ ਜੀ 14-15 ਕਰਮ ਵਾਲੀ। ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਤੇ ਜੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੈਣਾ ਇਹਨੇ। ਕਰ ਲਓ ਪਰੇ ਲੈ ਜਾਓ ਇਹਨੂੰ ਕਿਤੇ, ਇਹ ਹਲੇ ਭੱਜ ਪੈਂਦਾ ਡੰਗਰ।
ਲੈ ਜਾਓ, ਲੈ ਜਾਓ।
ਲਓ ਜੀ, ਕਰੋ ਜੀ ਚੈੱਕ। ਲਓ ਜੀ, ਫੇਸ ਕੁਆਲਿਟੀ ਦਾ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਆ ਗਿਆ, ਐਨ ਬਿਲਕੁਲ ਨਿੱਘਾ ਨਿੱਘਾ ਜਿਹਾ ਸਿੰਗ ਆ।
ਲੈ ਜਾਓ, ਲੈ ਜਾਓ।
ਤੇ ਲਾਗੇ ਤੋਂ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਹਾਂ ਥਣਾਂ ਦਾ ਸਾਈਜ਼ ਗੈਪ, ਤੇ ਥਣ ਥੁਣ ਵੀ ਚੰਗਾ ਲੱਗਾ ਤੇ ਐਨ ਗੈਪ ਤੇ ਪੂਰਾ ਥਣ ਲੱਗਾ ਵਾ।
ਫੜੀ ਪੂਛ ਮਾੜੀ ਜੀ।
ਇੱਧਰ ਅਗਲੀ ਸਾਈਡ ਤੋਂ ਕਰਾ ਦਿਓ। ਲਓ ਬਾਈ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਜਿੱਦਣ ਕਰਮ ਵਾਲੀ ਤਿਆਰ ਹੋ ਗਈ ਤੇ ਸੂਲ ਤੱਕ ਚੱਡਾ ਲਾ ਜੂਗੀ।
ਆਹ ਵੇਖੋ ਭਾਜੀ।
ਤੇ ਅਗਲੀ ਸਾਈਡ ਤੋਂ ਵੀ ਆਪਾਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ। ਲਓ ਬਾਈ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਵਾ। ਤੇ ਪਿੰਡੇ ਤੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਚੰਗੀਆਂ ਆ ਗਈਆਂ ਵਾ, ਪਤਲੇ ਚੰਮ ਵਾਲੀ ਆ। ਤੇ ਇਹਦਾ ਮੁੱਲ ਵੀਰ ਕੀ ਕਰਨਾ ਫਿਰ?
ਦੇ ਦਈਏ ਭਾਜੀ ਇੱਕ ਦਸ ਦੀ।
ਨਹੀਂ, ਜਾਇਜ਼ ਜਿਹਾ ਕਰੀਏ, ਮੈਂ ਤਾਂ ਨਾ
ਇੱਕ ਪੰਜ ਦੇ ਦਈਏ।
ਲੱਖੋਂ ਅੰਦਰ ਕਰ ਦਈਏ, ਮੇਰਾ ਇਰਾਦਾ ਜੀ।
2000 ਕਰ ਦਈਏ ਜੀ।
ਪੰਜ ਛੱਡੀਏ ਲੱਖੋਂ।
ਪੂਰੀ 96,000 ਦੀ ਦੇ ਦਾਂਗੇ।
ਨਹੀਂ, ਜਾਣ ਦੀ 95 ਦੀ।
94,000 ਦੀ ਭਾਜੀ ਦੇ ਦਾਂਗੇ ਜੈਸ।
ਲਓ ਬਾਈ ਜੀ, 94,000 ਦੀ। ਤੇ ਬਾਕੀ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਕਰਮ ਵਾਲੀ ਚੰਗਾ ਭਰੀ ਜਾਊਗੀ।
ਹਾਂਜੀ, ਉਹ ਚੋਂ
ਤੇ ਜਿਹੜੀਆਂ ਪਿੰਡੇ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਦਿਖਣ ਦੀਆਂ ਵਾ, ਵੀਡੀਓ 'ਚ ਹੋ ਸਕਦਾ ਥੋੜ੍ਹੀਆਂ ਘੱਟ ਦਿਖਣ, ਬਾਕੀ ਇੱਥੇ ਆ ਕੇ ਕੋਈ ਭਰਾ ਵੇਖੂਗਾ ਤੇ ਪਤਲੇ ਚੰਮ ਵਾਲੀ ਆ।
ਸਿੰਘ ਸੁੰਗ ਵੇਖੋ ਭਾਜੀ, ਪੂਰਾ ਕੁੰਡਾ ਜੇ।
ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਆ ਗਿਆ ਵਾ, ਐਨ ਨਿੱਘਾ ਨਿੱਘਾ ਜਿਹਾ ਸਿੰਗ, ਐਨ ਕੁੰਡਾ ਕੀਤਾ ਵਾ। ਤੇ ਮੌਕੇ ਤੇ ਚਲੋ ਬਾਈ ਥੋੜਾ ਬਹੁਤਾ ਹੋਰ।
ਕੋਈ ਗੱਲ ਨਹੀਂ ਭਾਜੀ, ਕਰ ਦਾਂਗੇ ਭਾਜੀ, ਕਰ ਦਾਂਗੇ ਜੇ, ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, ਮੌਕੇ ਤੇ ਹੋਰ ਵੀ ਮਾਣ ਤਾਣ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ। ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਆਂਦੇ ਮੋੜਨਾ ਨਹੀਂ ਆਪਾਂ ਕਿਸੇ ਨੂੰ ਵੀ।
ਜਦੋਂ ਤਿਆਰ ਹੋਈ ਉਦੋਂ ਮੈਂ ਭਾਜੀ ਰੁਪਈਆਂ ਦੀ ਬੰਨੀ ਜੇ।
ਠੀਕ ਹੈ, ਠੀਕ ਹੈ। ਚਲੋ ਹੁਣ ਸਾਂਭ ਥੋੜੀ ਬਹੁਤੀ ਆਪਾਂ ਨੂੰ ਤੁਹਾਨੂੰ ਪਤਾ ਛੱਡਣੀ ਪੈਣੀ ਸੀ।
ਹਾਂਜੀ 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 ਭਾਜੀ, ਹਾਂਜੀ।
ਠੀਕ ਹੈ ਜੀ। ਲਓ ਬਾਈ ਜੀ, ਕੋਈ 10-15 ਦਿਨ ਸਾਂਭ ਕਰ ਲੂਗਾ ਤੇ ਰੁਪਈਏ ਨਾਲ ਹੋਰ ਜੋੜ ਜਾਣੇ ਕਰਮ ਵਾਲੀ ਨੇ। ਤੇ ਹੋਰ ਬਾਈ ਕੁਝ ਕਹਿਣਾ ਹੋਵੇ?
ਓਕੇ ਓਕੇ ਭਾਜੀ, ਸਾਰਾ ਜੀ।
ਠੀਕ ਹੈ ਜੀ, ਓਕੇ ਹੋ ਗਿਆ।
ਹਾਂਜੀ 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 ਹਾਂਜੀ।
ਚਲੋ ਮਹਾਰਾਜ ਓਕੇ ਹੀ ਰੱਖੇ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।